ਅਮਨਦੀਪ ਮਾਨ ਤੇ
ਆ ਬੋਲੇ ਕੀ ਹੋਇਆ ਕੋਈ? ਚਲੋ ਜੀ, ਉਹ ਪਰਲੇ ਮੇਜ਼ ਤੇ
ਹਾਂਜੀ, ਹੁਣ ਟੀਮਾਂ ਬਣਦੀਆਂ ਤੇ ਬੋਡਲਾ ਸਾਹਿਬ ਟੀਮਾਂ ਨੂੰ ਨਾਂ ਬੋਲਦੇ ਨੇ।
ਇੰਦਰਜੀਤ ਢਾਲੀਵਾਲ, ਪੋਲਾ ਤੇ ਰਵਿੰਦਰ ਰਵੀ ਸੈਣੀ ਸੈਂਬੀ।
ਹੈਲੋ ਜਰਨੈਲ ਸਿੰਘ।
ਸਰਪੰਚ ਤੇ ਰ- ਸੈਂਬੀ ਹੋਰੀ, ਚਲੋ ਆ ਲੈ ਲਓ।
ਆ ਮਾਨ ਨਾ ਫੜੋ ਬਈ। ਜਰਨੈਲ ਸਿੰਘ ਨਾਲ ਬਹਿ ਜਾਓ।
ਇਹ ਆ ਤਾਸ਼ ਲੈ ਗਿਆ, ਛੋਰ ਲੈ ਗਿਆ ਤਾਸ਼।
ਪੈਨ ਹੈਗਾ ਪੈਨ?
ਤਾਸ਼ਾਂ ਮੈਂ ਦੇਈ ਜਾਂਦਾ।
ਤਾਸ਼ਾਂ ਮੁੜ ਕੇ ਨਾ ਆਈ ਜਾਣੀ, ਜਿਹੜਾ ਜਿੱਤਦਾ ਬੰਦਾ ਉਹ ਤਾਸ਼ ਦੇ ਲਈ।
ਹੌਲੀ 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 ਮੜਾ ਚਲਾਓ ਬਸ ਰਾਜੂ ਪਾਈ ਮਾਰਦਾ ਕਰ।
ਓ ਬਈ ਇੱਕ ਮਿੰਟ, ਓ ਸਾਰੇ ਚੁੱਪ ਕਰ ਜਾਓ ਵੀ, ਚੁੱਪ ਕਰ ਜਾਓ ਸਾਰੇ।
ਯਾਰ ਇੱਕ ਮਿੰਟ,
ਇੱਕ ਮਿੰਟ ਬਈ।
ਓ ਬਾਈ ਜੀ ਨਾ ਗੱਲਾਂ ਕਰਨੀਆਂ, ਬਾਹਰ ਜਾ ਵੜੋ ਯਾਰ।
ਗਿੱਲ ਗਿੱਲ ਸਾਹਿਬ, ਗਿੱਲ ਸਾਹਿਬ।
ਕੀ ਕਹਿਣਾ?
ਓ ਬਈ ਇੱਕ ਮਿੰਟ, ਸਾਰੇ ਗੱਲਾਂ ਸੁਣ ਲਓ, ਦੋ ਕੁ ਗੱਲਾਂ ਹੀ ਆ। ਆਪਾਂ ਹੁਣ ਕੋਈ ਪਹਿਲੀ ਵਾਰ ਤਾਂ ਖੇਡਣਾ ਨਹੀਂਗਾ ਵੀ ਐਵੇਂ ਜਵਾਕਾਂ ਵਾਂਗੂ ਵਾਰੀ ਵਾਰੀ ਸਮਝਾਈਏ ਬਾਈ, ਕਿਉਂ? ਠੀਕ ਹੈ, ਰੌਲਾ ਨਹੀਂ ਪਾਉਣਾ ਜਮਾਂ ਵੀ।
ਉਹੀ ਰੂਲ ਆ ਜਿਹੜੇ ਪਹਿਲਾਂ ਸੀਗੇ।
ਰੂਲ ਉਹੀ ਆ, ਪਹਿਲੀ ਵਾਰ ਤੋਂ ਪੱਤਾ ਬਣਾਉਣਾ ਹਰੇਕ ਨੇ ਬੋਲ ਕੇ ਬਣਾਉਣਾ, ਠੀਕ? ਤੇ ਫਾਈਨਲ ਮੈਚ ਲਾਜ਼ਮੀ ਹੋਊਗਾ, ਮਗਰੋਂ ਅਸੀਂ ਐ ਨਹੀਂ ਆਖਣਾ ਤੋਂ ਕਰ ਲਈਏ, ਫਾਈਨਲ ਮੈਚ ਜ਼ਰੂਰ ਕਰਾਵਾਂਗੇ,
ਬਸ ਠੀਕ ਹੈ,
ਬਿਲਕੁਲ ਸਹੀ ਹੈ ਜੀ।
ਠੀਕ ਆ?
ਠੀਕ ਹੈ, ਠੀਕ ਹੈ।
ਜੇ ਹੋਰ ਕਿਸੇ ਦਾ ਕੋਈ ਸੁਝਾਅ ਤਾਂ ਦੱਸ ਦਿਓ।
ਨਹੀਂ, ਠੀਕ ਹੈ ਜੀ।
ਪਹਿਲੀਆਂ ਸੀਫਾਂ ਉਹ ਤਾਂ ਆਪਾਂ ਪਤਾ ਹੀ ਆ, ਪਹਿਲੀਆਂ ਸੀਫਾਂ ਦੁਬਾਰਾ ਵੰਡਣੀਆਂ, ਪੱਤਾ ਵੱਧ ਘੱਟ ਤਾਂ ਵੀ ਦੁਬਾਰਾ,
ਦੋਵੇਂ ਸੀ ਪੰਜ ਲਾਊ
ਉਹਦਾ ਕਾਨੂੰਨ ਸਾਰੇ ਹੀ ਉਹ।
ਨੌ ਨਾ ਆਏ ਤਾਂ ਵੀ ਦੁਬਾਰਾ, ਠੀਕ ਆ? ਕਾਨੂੰਨ ਸਾਰੇ ਉਹੀ ਆ। ਤੇ ਮੇਰੇ ਭਾਈ ਰੌਲਾ ਨਾ ਪਾਏ ਜੇ ਮਾੜੀ ਮਾੜੀ ਗੱਲ ਤੇ ਕੋਈ ਆਪਾਂ ਐਂ ਚੁਗਲ ਕਰਨਾ
ਦੋ ਬੰਦੇ ਕੱਢ ਦੋ,
ਖੇਡਦਿਆਂ ਕੋਲੇ ਕਿਸੇ ਨੇ ਨਹੀਂ ਜਾਣਾ।
ਹੈਂ।
ਖੇਡਦਿਆਂ ਕੋਲੇ ਕਮੇਟੀ ਤੋਂ ਬਿਨਾਂ
ਦੋ ਬੰਦੇ ਕੱਢ ਦੋ
ਹਾਂ,
ਕਿਸੇ ਨੇ ਨਹੀਂ।
ਬਾਹਰ,
ਉਹ ਬੰਦੇ ਡਾਕਟਰ ਕਰ ਦਿਓ।
ਜਿਹੜਾ ਰੌਲਾ ਪਾਊਗਾ ਉਹਨੂੰ ਬਾਹਰ ਕਰ ਦਿਓ।
ਦੋ ਬੰਦੇ ਕੱਢ
ਅੱਛਾ ਬਾਕੀ ਭਾਈ ਹੁਣ ਆਪਾਂ ਖੇਡਦੇ ਆ, ਜਦੋਂ ਆਪਾਂ ਵਿਹਲੇ ਹੋ ਜਾਣਾ ਆਪਾਂ ਦੂਜਿਆਂ ਦੇ ਉੱਤੇ ਜਾ ਖੜਦੇ ਆ। ਬਾਈ ਸਾਡਾ ਇਹ ਅਸੂਲ ਆ ਇੱਥੋਂ ਦਾ, ਸਾਡੀ ਕਮੇਟੀ ਦਾ, ਕਿਸੇ ਨੇ ਕਿਸੇ ਬੰਦੇ ਕੋਲ ਨਹੀਂ ਖੜਨੇ, ਵਾਲੇ ਖੜੂ ਬਾਹਰ ਕੱਢ ਦਿਆਂਗੇ,
ਸਿਰਫ ਖਿਡਾਰੀ ਉੱਥੇ
ਸਹੀ ਗੱਲ ਹੈ ਜੀ।
ਠੀਕ ਆ?
ਬੈਠਣ ਖੇਡਣਗੇ।
ਕੱਲਾ ਖਿਡਾਰੀ ਖੇਡੂਗਾ ਬਾਈ, ਗੁੱਸਾ ਨਾ ਕਰਿਆ ਜੇ ਮੁੜ ਕੇ, ਆਪਾਂ ਫੇਰ ਵੀ ਇਕੱਠੇ ਹੋਣਾ।
ਤੇ ਬਾਜੀ ਖਤਮ ਹੋਣ ਤੋਂ ਬਾਅਦ ਤਾਸ਼ ਤੇ ਪੈਨ ਵਾਪਸ ਕਰ ਦਈਓ।
ਹਾਂ, ਜਿਹੜਾ ਕੋਈ ਖੇਡ ਦੇ ਉੱਤੇ ਖੜੂਗਾ ਅਸੀਂ ਉਹਨੂੰ ਬਾਹਰ ਕੱਢ ਦਿਆਂਗੇ। ਕੋਈ ਤੋਂ ਮੇਰੇ ਵਰਗਾ ਵਿਹਲਾ ਹੋ ਜਾਂਦਾ ਮੁੜ ਕੇ ਦੂਜਿਆਂ ਨੂੰ ਲਾ, ਇਹਨੇ ਐ ਨਹੀਂ ਕਰਿਆ, ਉਹਦੇ ਉਧਰ ਉਂਗਲ ਲਾ ਤੇ ਉਧਰ ਉਂਗਲ ਲਾ ਤੇ ਉਹ ਐ ਕਰੀ ਜਾਂਦਾ।
ਇਸ ਠੀਕ ਦੋ ਕਮੇਟੀ ਦੇ ਤਿੰਨ ਬੰਦੇ
ਹਾਂ, ਦੋ ਬੰਦੇ ਕਮੇਟੀ ਤੇ ਲਾਵਾਂਗੇ ਆਪਾਂ, ਦੋ ਬੰਦੇ ਲਾ ਦੇਣੇ ਜਿਹੜਾ ਕੋਈ ਫੈਸਲਾ ਕਰੂ।
ਲਾਈ ਦਿਓ ਹੁਣੇ, ਲਾ ਦਿਓ, ਮੈਂ ਨਿਬੇੜੋ ਕੰਮ।
ਲਾ ਦਿਓ, ਅਨਾਉਂਸ ਕਰ ਦੇਣਾ।
ਇੱਕ ਦਾ ਬਾਈ ਲਾ ਦਿਓ, ਤੂਰ ਨੂੰ ਲਾ ਦਿਓ, ਠੀਕ ਹੈ? ਦੂਜਾ ਇੱਥੇ ਮੁੰਡਾ ਉੱਤੇ ਲਾਇਆ ਸੀ, ਆਹੀ ਸੀ ਨਾ, ਆਹ ਦੋਵੇਂ ਲਾ ਦਿਓ।
ਆਹ ਹੀ ਆਹ ਆ ਦੋਵੇਂ ਲਾ ਦਿਓ, ਬਸ ਠੀਕ ਹੈ।
ਆਹ ਮੁੰਡਾ ਗੋਡਾ, ਉਧਰ ਬਾਈ ਨੂੰ ਗੋਡਾ, ਦੋਵੇਂ ਲਾ ਦਿਓ। ਇਹਨਾਂ ਦੋਵਾਂ ਦਾ ਫੈਸਲਾ ਟੱਲ ਹੋਊਗਾ ਬਾਈ, ਭਾਵੇਂ ਅਸੀਂ ਹੋਈਏ ਕੋਈ ਹੋਵੇ, ਫੈਸਲਾ ਮੰਨਣਾ ਪਊਗਾ,
ਜੇ ਕੋਈ ਹੋਰ ਬੰਦਾ ਲੈਣਾ ਹੋਰ ਲੈ ਲਓ, ਤਿੰਨ ਕਰ ਦਿਓ। ਕੋਈ ਲਿਹਾਜ਼ ਨਹੀਂ ਕਿਸੇ।
ਤਿੰਨ ਕਰਨੇ ਤਾਂ ਤਿੰਨ ਤੁਸੀਂ ਇੱਕ ਨਾਲ ਰਲ ਜਾਓ ਆਪ,
ਠੀਕ ਆ ਬਾਈ?
ਤਿੰਨ ਕਰ ਲਓ ਫਿਰ।
ਤਿੰਨ ਕਰ ਲਓ,
ਆਪਣੇ ਕਰਕੇ ਭਾਵੇਂ ਅਸੀਂ ਖੇਡਦੇ ਹੋਈਏ।
ਜਿਹੜਾ ਤੁਹਾਡਾ ਫੈਸਲਾ ਨਾ ਮੰਨੂ,
ਤਿੰਨ ਹੋ ਜਾਓ।
ਇੱਕ ਇੱਕ ਗੱਲ ਹੋਰ
ਜਿਹੜਾ ਫੈਸਲਾ ਨਾ ਮੰਨੂ, ਟੇਬਲ ਤੋਂ ਕੱਟ ਕੇ ਤੁਸੀਂ ਆ ਕੇ ਕਹਿਣਾ ਵੀ ਉਹ ਕੱਟਤਾ,
ਬਸ ਠੀਕ ਆ।
ਰਾਜੂ, ਰਾਜੂ ਉਦਣ ਵਾਲਾ ਦੱਸ ਦੇ ਕਿਵੇਂ ਕਹਿੰਦਾ ਵੀ ਕਿਹੜਾ ਬੰਦਾ ਬੋਲੂ ਤੇ ਕਿਹੜਾ ਨਹੀਂ ਬੋਲੂਗਾ।
ਤੀਜੇ ਬੰਦੇ ਦਾ ਨਹੀਂ ਨਾਂ ਲੈਣਾ। ਜਿਵੇਂ ਉੱਦੇ ਆਪਾਂ ਕਿਹਾ ਸੀ ਵੀ ਪਲਾਂਤੀ ਪਾਉਣੀ ਆ, ਗਾਂਹ ਵਾਲੇ ਬੰਦੇ ਨਹੀਂ ਪਾਉਣੀ ਆ, ਵੀ ਪਿਛਲਾ ਨਹੀਂ ਪਾ ਸਕਦਾ,
ਇਹ ਤਾਂ ਇਵੇਂ ਚੱਲੂਗਾ। ਹਾਂ, ਉਹੀ ਤਾਂ ਮੈਂ ਉਦੋਂ ਫਿਰ ਇਹਨੇ ਉਦੋਂ ਕਿਹਾ ਨਹੀਂ ਸੀ ਨਾ।
ਕਿਉਂਕਿ ਪਿਛਲੇ ਪਿਛਲੀ ਵਾਰ ਬੋਲਿਆ। ਹਾਂਜੀ।
ਨਹੀਂ ਵੇਖੋ ਵੇਖੋ ਰਾਜੂ ਗੱਲ ਸੁਣੋ ਮੇਰੀ, ਦੋ ਦੋ ਹੀ ਆੜੀ ਹੈ ਨਾ, ਦੋ ਖੇਡਦੇ ਪਲੇਅਰ, ਇੱਕ ਪਲੇਅਰ ਨੇ ਗਲਤੀ ਕੀਤੀ, ਦੋ ਪਲੇਅਰ ਦੋਵੇਂ ਕਹਿ ਸਕਦੇ ਪਲਾਂਟੀ ਪੈ ਗਈ,
ਹਾਂਜੀ ਹਾਂਜੀ।
ਨਹੀਂ, ਇਹਨਾਂ ਦੇ ਮੈਂ ਮੈਂ ਤੁਹਾਨੂੰ ਦੱਸਦਾ,
ਦੂਜਾ ਆਪੋਜੀਟ ਵਾਲੇ ਜਿਹੜੇ।
ਨਹੀਂ ਨਹੀਂ, ਮੇਰੀ ਗੱਲ
ਨਹੀਂ ਨਹੀਂ ਵੇਖੋ
ਇਹਦੀ ਸੁਣੀ, ਇਹਦਾ ਇੱਕੋ ਹੀ ਪੱਕਾ ਪਿਆ ਆ ਆ ਖੜਾ। ਇੱਕ ਮਿੰਟ, ਇਹਦੀ ਸੁਣੋ, ਇਹਦਾ ਇੱਕੋ
ਦੋਵੇਂ ਕਹਿਣਗੇ।
ਨਹੀਂ, ਫਿਰ ਬੋਲਣ ਦੇ ਵਿੱਚ ਕੋਈ ਰੋਕਣ ਵਾਲੀ ਗੱਲ ਹੁੰਦੀ ਆ।
ਓਏ, ਉਹਦੇ ਤਾਂ ਨਿਬੇੜ ਲੈਣ
ਇੱਕ ਮਿੰਟ, ਇੱਕ ਮਿੰਟ, ਚੁੱਪ ਕਰੋ, ਚੁੱਪ ਕਰੋ।
ਜੇ ਦੋ ਪਾਰਟੀ ਨੇ, ਦੋਨੋਂ ਕਹਿ ਸਕਦੇ।
ਵੇਖੋ ਵੇਖੋ ਜੀ, ਮੈਂ ਤਾਂ ਕੁਲਵਿੰਦਰ ਆੜੀ ਆ, ਬਾਈ ਨੇ ਗਲਤੀ ਕਰੀ ਸੀ, ਦੋਵੇਂ ਕਹਿ ਸਕਦੇ।
ਦੋਨੇ ਕਹਿਣਗੇ ਜੀ।
ਦੋਵੇਂ ਕਹਿ ਸਕਦੇ, ਦੋਵੇਂ ਕਹਿ ਸਕਦੇ ਆ।
ਟੀਮ ਟੀਮ ਤਾਂ ਇੱਕ ਹੀ ਆ, ਉਹ ਟੀਮ ਤਾਂ ਇੱਕ ਹੀ ਆ ਨਾ ਉਹ।
ਫਾਇਦਾ ਕੀ ਦੋ ਆੜੀ ਇੱਕ ਜਿਹੜਾ ਮਰਜ਼ੀ ਕਹਿ ਦੇ, ਜਿਹੜਾ ਮਰਜ਼ੀ ਕਹਿ ਦੇ।
ਪਰ ਠੀਕ ਹੈ, ਚਲਾਓ, ਸ਼ੁਰੂ ਕਰਾਓ।
ਆਹ ਪੈਨ ਫੜਾਓ।
ਆ ਲਓ, ਇੱਥੋਂ ਦੇਖਣਾ।
ਮੈਂ ਫੜਾਈ ਜਾਂਦਾ ਜੀ, ਮੈਂ ਫੜਾਈ।
ਦੋ ਆੜੀ ਆ, ਦੋਵਾਂ ਨੂੰ ਹੱਕ ਆ।
ਪਰ ਚਲੋ, ਸ਼ੁਰੂ ਕਰਾਓ ਜਰਾ।
ਹੈਲੋ।
ਹਾਂ, ਟੀਮ ਇੱਕ ਆ, ਦੋਵੇਂ ਆੜੀ, ਜਿਹੜਾ ਮਰਜ਼ੀ ਆਖੇ।
ਹੈਲੋ, ਹੈਲੋ।
ਚਲੋ ਬਾਈ।
ਚਲੋ, ਅਗਲੀ ਟੀਮ ਬੋਲੋ।
ਆ ਬਸ।
ਉਹ ਪਾਸ, ਉਹ ਮਾੜਾ ਪਾਸ।
ਬਾਈ ਸਰਜੀਤ ਤੇ ਕਰਤਾਰ ਬਰਾੜ।
ਆ ਬਾਈ, ਇੱਥੇ ਖੜੀ ਕਰ, ਫੜ ਕੇ ਬੋਲ ਬਾਈ।
ਕਰਤਾਰ
ਕੋਈ ਨਾ, ਕੋਈ
ਮੈਂ ਬਸ ਬੋਲ, ਬਸ ਬੋਲਤਾ
ਬਰਾੜ।
ਨਾ, ਉਹ ਸੁਣ ਦੀਂਦਾ ਨਹੀਂ ਲੋਕਾਂ ਨੂੰ
ਬਾਈ।
ਆ ਲਓ, ਫੜੋ
ਯਾਰ।
ਨਹੀਂ ਨਹੀਂ ਬਾਬਾ, ਠੀਕ ਆ, ਸੁਣ ਗਿਆ ਹੁਣ।
ਜੀ।
ਚੁੱਪ ਕਰ ਜਾਓ ਸਾਰੇ।
ਸੁਰਜੀਤ ਸਿੰਘ ਨਾਲ ਜੀ।
ਮੰਦਰ ਖੋਸਾ।
ਹਾਂਜੀ।
ਮੰਤਰ ਖੋਸਾ।
ਚਲੋ ਜੀ, ਚਲੋ ਲੈ
ਆ ਗਿਆ ਮੈਂ।
ਪੈਨ ਥੋੜਾ ਰਗੜ ਕੇ ਦੇਖ ਲਿਓ, ਨਾ ਚੱਲਦਾ ਹੋਰ ਲੈ ਲਿਓ।
ਲਓ ਟੈਸ।
ਪਹਿਲੇ ਪੈਨ ਪੈ ਜਾਂਦਾ, ਮੈਂ ਚੈੱਕ ਕੀਤਾ ਸਾਰੇ।
ਚਲੋ ਬੋ- ਬੋੜ ਸਿੰਘ।
ਆ ਲਓ ਜੀ।
ਹਾਂਜੀ।
ਮਨਜੀਤ ਰਾਜੂ।
ਆਓ ਜੀ।
ਚਲੋ ਜੀ, ਆ ਲੈ ਲਓ ਤਾਸ਼।
ਹਾਂਜੀ ਹਾਂਜੀ। ਹੈਂ?
ਹੋਰ ਹੋਣਾ ਪੈ ਗਿਆ ਆਪਣਾ।
ਨਹੀਂ ਨਹੀਂ, ਆ ਫੜ ਲਓ ਤਾਸ਼।
ਆਪਣਾ ਕਿਹਦੇ ਨਾਲ?
ਆਪਾਂ ਦੋਨੇ ਆ ਜੂਗੀ ਟੀਮ, ਕੋਈ ਨਹੀਂ।